ਨੂੰ ਫੋਨ ਕੀਤਾ ਤੇ ਦੋ ਤਿੰਨ ਮ- ਬ- ਮੇਰਾ ਬ੍ਰਦਰ ਆ ਗਿਆ, ਦੋ ਤਿੰਨ ਬੰਦੇ ਹੋਰ ਆ ਗਏ।
ਅੱਛਾ, ਤੁਸੀਂ ਜਾਣਦੇ ਸੀ ਉਹਨਾਂ ਨੂੰ?
ਹਾਂਜੀ, ਨਾਲੇ ਆਪਣੇ ਇੱਕ ਪਿੰਡ ਦੇ ਹੈ ਜੀ। ਇੱਕੋ ਪਿੰਡ ਦੇ ਸਾਰੇ।
ਅੱਛਾ।
ਇੱਕੋ ਪਿੰਡ ਦੇ ਹੀ ਜੀ ਅਸੀਂ। ਕਲਾਸ ਫੈਲੋ ਹੈ ਜੀ ਮੇਰਾ।
ਓਹੋ।
ਫੇਰ ਦੇਖੋ ਕਿੱਥੇ ਗੱਡੀ ਮਾਰੀ ਆ, ਕੀ ਕੀਤਾ।
ਸਾਬਕਾ ਸਰਪੰਚ ਸੀ ਇਹਦਾ ਡੈਡੀ।
ਦੋ ਵਾਰੀ ਦਸ ਸਾਲ ਸਰਪੰਚ ਰਿਹਾ।
ਬਹੁਤ ਮਾੜਾ ਕੰਮ ਹੋਇਆ। ਅਮਰੀਕਾ ਤੋਂ ਆਇਆ ਸੀ ਮੁੰਡਾ ਇਹ ਕੁਛ ਟਾਈਮ ਪਹਿਲਾਂ। ਗੱਡੀ ਜ਼ੋਰ ਵਾਲੀ ਹੈ ਨਾ, ਤਾਂ ਖੰਭੇ ਡਿੱਗ ਗਏ। ਜੇ ਕੋਈ ਖੰਭੇ ਨਾ ਹੁੰਦਾ, ਇਹਨੇ ਰੁਕਣਾ ਹੈ ਨਹੀਂ ਸੀ ਇਹਨੇ। ਇਹ ਅੱਗੇ ਟਰੈਕਟਰ ਇੰਨੀ ਆ ਜ਼ੋਰ ਆ ਗੱਡੀ 'ਚ।
ਭੇਜ ਦੋ, ਭੇਜ ਦੋ, ਮੈਨੂੰ ਭੇਜ ਦੋ, ਮੈਂ ਲਵਾ ਦਿੰਦਾ।
ਇਹ ਸ਼ੀਸ਼ਾ ਤੋੜ ਕੇ ਬੰਦਾ ਕੱਢਿਆ ਬਾਹਰ, ਹੋਇਆ ਪਿਆ ਅੰਦਰ, ਉਹ ਸੀਟ ਭਰੀ ਪਈ ਖੂਨ ਨਾਲ। ਉੱਥੇ ਰਿਵਾਲਵਰ ਪਿਆ ਪਿਸਟਲ ਦਾ, ਆਹ ਕਾਰਤੂਸ ਪਏ ਆ ਇੱਥੇ।
ਹਾਂ ਹਾਂ, ਉਹ ਵੀ ਤੇ ਰੌਂਦ ਵੀ ਇਹ ਤੇ
ਹੂੰ ਰੌਂਦ ਵੀ ਖੁੱਲੇ ਲਈ ਫਿਰਦਾ ਆ, ਦਸ ਬਾਰਾਂ ਰੌਂਦ ਪਏ ਨੇ।
ਹਾਂ, ਰੌਂਦ ਵੀ ਲਿਫਾਫੇ ਤੇ ਉਹ ਕਾਪੀ ਹੋਣੀ, ਕਾਪੀ ਲਾਇਸੈਂਸ ਹੈ, ਲਾਇਸੈਂਸ।
ਉਹ ਆਹ ਲਾਇਸੈਂਸ ਲਾਇਸੈਂਸ ਆ ਪਿਸਟਲ ਵਾਲਾ। ਉਹ ਖੂਨ ਹੀ ਖੂਨ ਹੋਇਆ ਦੇ ਰਿਹਾ। ਦੋ ਗੋਲੀ ਵੀ ਇਹ ਨਹੀਂ ਕਿ ਵੀ ਉਰੇ ਪਰੇ ਮਾਰੀ ਆ, ਸਿੱਧੀ ਦਿਲ 'ਚ ਗੋਲੀ ਵੱਜੀ ਹੋਈ, ਛਾਤੀ 'ਚ ਦੋ ਫਾਇਰ ਵੱਜੇ ਆ। ਤੇ ਜਦੋਂ ਫਿਰ ਇਹਨੇ ਫਾਇਰ ਮਾਰੇ ਨਾ, ਗੱਡੀ ਇਹਦੇ ਕੋਲ ਫਿਰ ਬੇਕੰਟਰੋਲ ਹੋਈ ਆ, ਫਿਰ ਗੱਡੀ ਤੇ ਆ ਕੇ ਵੱਜੀ ਵਿੱਚ ਆ ਕੇ, ਫਿਰ ਖੜਕਾ ਹੋਇਆ ਤਾਂ ਅਸੀਂ ਇੱਧਰ ਭੱਜੇ ਆਏ।
ਆਹ ਜਦੋਂ ਕੁਝ ਕੱਢਿਆ ਤੁਸੀਂ ਵੀ ਦੇਖਿਆ ਹੋਣਾ ਵੀ ਕਿੱਥੇ ਲੱਗੀ ਹੈ।
ਸ਼ੀਸ਼ਾ ਤੋੜ ਕੇ ਕੱਢਿਆ ਬਾਹਰ ਨੂੰ, ਸ਼ੀਸ਼ਾ ਤੋੜ ਕੇ ਦੇਖਿਆ, ਮੈਂ ਵੀ ਚੱਲ ਵੀ ਜੇ ਸਾਹ ਚੱਲਦੇ ਤਾਂ ਬਚਾ ਲੈਂਦੇ ਆ, ਫਿਰ ਕੱਢਿਆ ਬਾਹਰ।
ਹੂੰ।
ਜਵਾਨ ਮੁੰਡਾ।
ਮੇਰਾ ਨਾਮ ਜਗਰੂਪ ਸਿੰਘ ਜੀ, ਪਿੰਡ ਹਯਾਤਪੁਰ ਬੇਟ। ਇਹ ਗੱਡੀ ਆ ਕੇ ਖੰਭੇ 'ਚ ਲੱਗੀ ਜੀ ਬਹੁਤ ਜ਼ੋਰ ਨਾਲ। ਅਸੀਂ ਇੱਥੇ ਨੇੜੇ ਖੇਤ 'ਚ ਸੀਗੇ ਤੇ ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਕਿ ਗੱਡੀ ਦੇ ਧੂੰਆਂ ਬਹੁਤ ਹੋ ਰਿਹਾ ਸੀ ਕਿ ਅੱਗ ਲੱਗ ਗਈ ਸ਼ਾਇਦ। ਜਦੋਂ ਸ਼ੀਸ਼ਾ ਤੋੜ ਕੇ ਦੇਖਿਆ ਤਾਂ ਵਿੱਚ ਗੋ- ਬੰਦੇ ਦੇ ਗੋਲੀ ਲੱਗੀ ਹੋਈ ਸੀ ਮੁੰਡੇ ਦੇ।
ਕੀ ਮੁੰਡੇ ਦਾ ਨਾਂ ਕੀ ਸੀ ਉਹ ਮੁੰਡੇ ਦਾ?
ਮੁੰਡੇ ਦਾ ਨਾਂ ਸ- ਅਹ ਸ਼ਿੰਦਾ ਕਹਿੰਦੇ ਆ, ਸੁਰਿੰਦਰ ਸਿੰਘ ਜੀ।
ਅੱਛਾ ਅੱਛਾ, ਕਿਹੜੇ ਪਿੰਡ ਦਾ ਜੀ ਇਹ?
ਹਾਂਜੀ, ਰਾ- ਗੌਂਸਗੜ੍ਹ ਦਾ ਜੀ।
ਤੁਸੀਂ ਜਾਣਦੇ ਸੀ ਇਹਨੂੰ ਜੀ?
ਹਾਂਜੀ ਹਾਂਜੀ, ਸਾਬਕਾ ਸਰਪੰਚ ਸਾਹਿਬ ਦਾ ਬੇਟਾ ਜੀ, ਸਾਹਿਬ ਸਿੰਘ ਦਾ।
ਇਹਦੇ ਅੱਛਾ ਜੀ। ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੇ ਕਿੱਥੇ ਗੋਲੀ ਲੱਗੀ ਤੁਹਾਨੂੰ?
ਇੱਕ ਪੱਟ ਪਿੰਨੀ ਤੇ, ਪੱਟ ਤੇ, ਲੱਤ ਤੇ, ਇੱਕ ਛਾਤੀ 'ਚ, ਦਿਲ ਤੇ।
ਅੱਛਾ, ਮੌਕੇ ਤੇ ਡੈਥ ਹੋਈ ਸੀ?
ਮੌਕੇ ਤੇ ਡੈਥ ਹੋਈ ਸੀ।
ਕੋਈ ਤੁਸੀਂ ਇਹਨਾਂ ਦੇ ਪਰਿਵਾਰ ਮੈਂਬਰ?
ਪਰਿਵਾਰਕ ਮੈਂਬਰਾਂ ਨੂੰ ਸੱਦਿਆ, ਉਹ ਨਾਲ ਲੈ ਕੇ ਗਿਆ ਹਸਪਤਾਲ।
ਅੱਛਾ, ਤੇ ਇਹਦੇ ਵਿੱਚ ਕੋਈ ਹੋਰ ਵੈਪਨ ਅਸਲਾ ਵਿੱਚ ਹੀ ਪਿਆ ਸਾਰਾ?
ਹਾਂਜੀ, ਵੈਪਨ ਵਿੱਚ ਹੀ ਪਿਆ ਜੀ। ਕਾਰ ਤੋਂ ਸੁਸਾਈਡ ਹੋਊਗਾ ਜੀ, ਬਾਕੀ ਹੁਣ ਇਹਦਾ ਪਤਾ ਜਾਂਚ ਤੋਂ ਬਾਅਦ ਲੱਗੂਗਾ ਕੀ ਹੈ ਜੀ।
ਇਹ ਸੁਸਾਈਡ ਮਾਮਲਾ ਵਾ ਸਾਰਾ?
ਜੇ ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਸ ਵਿੱਚ ਇੱਕ ਬਾਡੀ ਮਿਲੀ ਹੈਗੀ। ਅਹ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਹੈ ਤੇ ਇਹ ਆਇਡੈਂਟੀਫਾਈ ਹੋਇਆ ਸੁਰਿੰਦਰ ਸਿੰਘ ਨਾਮ ਦਾ ਬੰਦਾ, ਗੌਂਸਗੜ੍ਹ ਪਿੰਡ ਦਾ, ਤੇ ਹਾਲੇ ਤੱਕ ਪ੍ਰੀਲਿਮਿਨਰੀ ਲੱਗਦਾ ਵੀ ਜਿਹਨੇ ਸੁਸਾਈਡ ਕੀਤਾ ਹੈਗਾ। ਬਾਕੀ ਇਹਦੀ ਅਹ, ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ ਫਿਰ।
ਸੁਸਾਈਡ ਦੇ ਕਾਰਨ ਦਾ ਪਤਾ ਲੱਗਿਆ ਕੁਛ ਸਰ?
ਨਹੀਂ, ਉਹ ਸਾਰਾ ਹੁਣ ਹਾਲੇ ਕਲੀਅਰ ਕਰਾਂਗੇ। ਉਹ
ਤੇ ਕਿੱਥੇ ਕਿੱਥੇ ਲੱਗੀ ਗੋਲੀ ਸਰ ਇਹਦੇ ਪਤਾ ਲੱਗਿਆ?
ਇਹਦੇ ਇੱਕ ਗੋਲੀ ਲੱਤ ਵਿੱਚ ਲੱਗੀ ਹੈ, ਇੱਕ ਇਹਦੀ ਚੈਸਟ ਵਿੱਚ ਲੱਗੀ ਹੈ।
ਬੋਡੀ ਪੋਸਟਮਾਰਟਮ ਵੀ ਕਰਾ ਦਿੱਤੀ?
ਹਾਂਜੀ, ਇਹਨੂੰ ਅਹ, ਅੱਗੇ ਪੋਸਟਮਾਰਟਮ ਲਈ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਜੋ ਵੀ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ।